बै मोट बैज شور کو رہے سے ابا ਜਲਵਾੜ ਜਲਵਾੜ ਤੇ ਜਿੰਨਾਂ ਨੂੰ ਹਾ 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 कि ਇਹਨਾਂ ਦਾ ਸਦਕਾ ਮੈਂ ਅੱਜ ਆਪਣੇ ਘਰ ਵਿੱਚ ਆਈ ਐਂਟਰ ਕਰ ਸਕਿਆ। ਉਦੋਂ ਧਿਆਨ ਦੇ ਤੇ ਬਹੁਤ ਜਾਣੇਗੀ ਜਿਹੜੇ ਆਸ਼ਵਾਸਨ ਦਵਾਉਂਦੇ ਪੀ ਆਪਾਂ ਕਰਾਂਗੇ ਕਰਾਂਗੀ ਹੈ ਨਾ ਬਟ ਇਹਨਾਂ ਨੇ ਜੋ ਅਜ਼ਕਾਰ ਰੱਖਾਇਆ ਨਾ ਸ਼ਾਇਦ ਮੈਨੂੰ ਨਹੀਂ ਲੱਗਦਾ ਪੀ ਕੋਈ ਹੋਰ ਕਰਦਾ ਤੇ ਪੋਸੀਬਲ ਹੁੰਦਾ ਸੋ ਸਭ ਤੋਂ ਪਹਿਲਾਂ ਇਹਨਾਂ ਦਾ ਧੰਨਵਾਦ ਤੇ ਦੂਸਰਾ ਮੈਂ ਪ੍ਰਸ਼ਾਸਨ ਨੂੰ ਤੇ ਸਰਕਾਰ ਨੂੰ ਬੈਂਕਾਂ ਨੂੰ ਇਹੀ ਰਿਕੁਐਸਟ ਕਰਦੀ ਆ ਕਿ ਜਿੱਦਾਂ ਕਿ ਮੈਂ ਪਹਿਲਾਂ ਦੱਸ ਚੁੱਕੀ ਕਿ ਮੇਰੇ ਸਹੁਰਾ ਸਾਹਿਬ ਦੀ ਵੀ ਡੈਥ ਹੋ ਗਈ ਸੁਸਾਈਡ ਹੋ ਗਿਆ ਮੇਰੇ ਹਸਬੰਦ ਦਾ ਵੀ ਇਹ ਉਹਨੇ ਇਸ ਕਾਲ ਵਿੱਚ ਮੈਂ ਤੇ ਮੇਰੇ ਇੱਕ ਬੱਚਾ ਤੇ ਮੇਰੇ ਮਦਨ ਲਾ ਰਿਆ ਰਹੇ ਆ ਤੇ ਅਸੀਂ ਸਰ ਕੋ ਸਿਰ ਇੰਨਾ ਕਵ ਕਿ ਆਪਣਾ ਗੁਜ਼ਾਰਾ ਕਰ ਸਕੀਏ ਆਪਾਂ ਕਰਜ਼ਾ ਨਹੀਂ ਵਾਪਸ ਕਰ ਸਕਦੇ ਤੇ ਸਰਕਾਰ ਨੂੰ ਬੇਨਤੀ ਆ ਕਿ ਸਾਡਾ ਕਰਜ਼ਾ ਮਾਫ ਕੀਤਾ ਜਾਵੇ ਇਹਨਾਂ ਵੱਲੋਂ ਇਹ ਬੱਚੀ ਵੱਲੋਂ ਜਿਹੜਾ ਇਹਦੇ ਨਾਲ ਬੈਂਕ ਵਾਲਿਆਂ ਨੇ ਕਰਜ਼ੇ ਦੇ ਸਬੰਧ ਚ ਇਹਨਾਂ ਨੂੰ 25 ਤਰੀਕ ਨੂੰ ਜਿਹੜਾ ਨੋਟਸ ਲਾ ਕੇ ਘਰ ਦੇ ਅੱਗੇ ਇਹਨਾਂ ਦਾ ਸਮਾਨ ਜਿਹੜਾ ਸਾਰਾ ਬਾਹਰ ਛੋੜ ਦਿੱਤਾ ਸੀ ਉਸ ਤੋਂ ਪਹਿਲਾਂ ਜਿਹੜੀ ਸੋਸ਼ਲ ਮੀਡੀਆ ਤੇ ਪ੍ਰੈਸ ਦੇ ਜਰੂਰ ذریعے ਖਬਰ ਫੈਲੀ ਜਿਹੜੀ ਉਹਦੇ ਜਰੀਏ ਸਾਡਾ ਇੱਥੇ ਮਤਲਬ ਬਲਾਕ ਧਾਰੀਵਾਲ ਦੇ ਵਿੱਚ ਭਾਰਤੀ ਖਾਂਜ ਨੇਕਤਾ ਉਗਰਾਹਾਂ ਦਾ ਮਤਲਬ ਬਲਾਕ ਆਗੂ ਸੀ ਸਵਨ ਸਿੰਘ ਕਲੇਰ ਉਹਦੇ ਥਰੂ ਆਪਾਂ ਇਹਦੇ ਪਰਿਵਾਰ ਦੇ ਨਾਲ ਮਿਲ ਕੇ ਆਪਾਂ ਇਹਨਾਂ ਨਾਲ ਤਾਲਮੇਲ ਕੀਤਾ ਉਸ ਤੋਂ ਬਾਅਦ ਆ ਜਿਹੜਾ ਆਪਣੀ ਜਥੇਬੰਦੀ ਦਾ ਫੈਸਲਾ ਆ ਵੀ ਕਿਸੇ ਵੀ ਕਿਸਾਨ ਦੀ ਮਜ਼ਦੂਰ ਦੀ ਜਿਹੜਾ ਕਰਜ਼ਾ ਮਾਉਣ ਤੋਂ ਸਮਰੱਥ ਹੈ ਨਹੀਂ ਮੋੜ ਸਕਦਾ ਉਹਦਾ ਮਤਲਬ ਮਤਲਬ ਕੋਈ ਵੀ ਜਾਇਦਾਦ ਉਹਦੀ ਜਿਹੜੀ ਆਪਾਂ ਜ਼ਬਤ ਨਹੀਂ ਹੋਣ ਦੇਵਾਂਗੇ ਇਸ ਕਰਕੇ ਫਿਰ ਅਸੀਂ ਫੈਸਲਾ ਕਰਕੇ ਇਸ ਪਰਿਵਾਰ ਨਾਲ ਤਾਲਮੇਲ ਕਰਕੇ ਅਸੀਂ ਉਹ ਅੱਜ ਮਤਲਬ ਕੱਲ੍ਹ ਐਲਾਨ ਕੀਤਾ ਸੀ ਪ੍ਰੈਸ 'ਚ ਵੀ ਆਇਆ ਪੂਰਾ ਤੇ ਅਸੀਂ ਅੱਜ ਐਲਾਨ ਕੀਤਾ ਸੀ ਕਿ ਅਸੀਂ ਇਹ ਪਰਿਵਾਰ ਨੂੰ ਜਿਹੜਾ ਉਹਦੇ ਘਰ 'ਚ ਜਿਹੜਾ ਬਿਠਾਵਾਂਗੇ ਅਗਲੀ ਜਿਹੜੀ ਮਤਲਬ ਰਣਨੀਤੀ ਆ ਜਿਹੜਾ ਇਹਨਾਂ ਦਾ ਮਤਲਬ ਲੋਨ ਦਾ ਮਸਲਾ ਉਹ ਇਹ ਬਹਿ ਕੇ ਆ ਆਰਾਮ ਦੇ ਨਾਲ ਜਦੋਂ ਇਹਨਾਂ ਕੋਲ ਪੈਸੇ ਹੋਣਗੇ ਉਹ ਕਰਨਗੇ ਐ ਨਹੀਂ ਕੋਈ ਹੋਗਾ ਦੂਜੀ ਗੱਲ ਸੀ ਕਿ ਇੱਥੇ ਜਿਹੜਾ ਪੰਜਾਬ ਦੇ ਵਿੱਚ ਜਾਂ ਭਾਰਤ ਦੇ ਵਿੱਚ ਬੈਂਕਾਂ ਜਿਹੜੀਆਂ ਪ੍ਰਾਈਵੇਟ ਕੀਤੀਆਂ ਜਾ ਰਹੀਆਂ। ਨਹੀਂ ਵਿੱਚ ਜਾਗੂ ਗਏ ਜੇ ਕੀ ਗੱਲ ਬਾਤ ਉਹਨਾਂ ਨੂੰ ਸਾਡਾ ਉਹਨਾਂ ਨੂੰ ਅਸੀਂ ਰਿਕਵੈਸਟ ਕਰਨ ਗਏ ਸੀ ਕਿ ਇਹ ਜਿਹੜਾ ਤੁਸੀਂ ਤਾਲਾ ਲਾਇਆ ਹੋਇਆ ਵਾ ਵੀ ਇਹ ਪਰਿਵਾਰ ਨੂੰ ਮਤਲਬ ਤਾਲਾ ਖੋਲ ਕੇ ਘਰ ਬਿਠਾਇਆ ਜਾਵੇ ਉਹਨੂੰ بے ਘਰ ਕੀਤਾ ਹੋਇਆ। ਵੀ ਉਹਨਾਂ ਨੂੰ ਅਸੀਂ ਅਲਟੀਮੇਟਮ ਦਿੱਤਾ ਸੀ ਅੱਜ 2 ਵਜੇ ਤੱਕ ਵੀ 2 ਵਜੇ ਤੱਕ ਉਹਨੂੰ ਤਾਲਾ ਖੋਲ ਕੇ ਤੁਸੀਂ ਆਪ ਹੀ ਬਿਠਾਓ ਉਹਨਾਂ ਨੂੰ ਪਰ ਉਹਨਾਂ ਨੇ ਉਹ ਗੱਲ ਨਹੀਂ ਮੰਨੀ ਜਿਹਦੇ ਤੋਂ ਫਿਰ ਅਸੀਂ ਜਿਹੜਾ ਫੈਸਲਾ ਸੀ ਅਸੀਂ ਇਸ ਪਰਿਵਾਰ ਨੂੰ ਜਿਹੜਾ ਤਾਲਾ ਤੋੜ ਕੇ ਉਹ ਘਰ ਬਿਠਾਉਣਾ ਵਾ ਤੇ ਜਿਹੜਾ ਉਹ ਬੈਂਕ ਦਾ ਲੈਣ ਦੇਣ ਆ ਇਹ ਪਰਿਵਾਰ ਜਿਹੜਾ ਜਦੋਂ ਇਹਨਾਂ ਦੀ ਆਮਦਨ ਹੋਊਗੀ ਇਹਨਾਂ ਕੋਲ ਪੈਸੇ ਹੋਣਗੇ ਇਹ ਕਰਨਗੇ ਜ਼ਰੂਰ